ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਦੀਪ ਸਿੰਘ ਚਹਿਲ, ਪਿੰਡ ਮਾਹੀਨੰਗਲ, ਚਹਿਲ ਗੋਟ ਫਾਰਮ ਤੋਂ। ਤੇ ਇਹ ਆਪਾਂ ਲੈ ਕੇ ਆਏ ਆ ਪਹਿਲਣ ਕੱਟੀਆਂ, ਦੋ ਦੰਦ ਤੇ ਵਿੱਚ ਚਾਰ ਦੰਦ ਵੀ ਹੋ ਕੋਈ, ਜ਼ਿਆਦਾਤਰ ਦੋ ਦੰਦ ਹੀ ਨੇ। ਸਾਰੀਆਂ ਚੰਗੀਆਂ ਅਡਰ ਕੁਆਲਿਟੀ ਦੀਆਂ ਨੇ। ਸਿੰਗੀ ਦੇਖ ਸਕਦੇ ਹੋ, ਥਣ ਦੀ ਕੁਆਲਿਟੀ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਵਧੀਆ ਮੁੱਠੀ ਵਾਲਾ ਥਣ ਆ ਸਾਰੀਆਂ ਦਾ। ਇਹ ਆ ਗਈ 2 ਨੰਬਰ ਵਾਲੀ, ਇਹ ਵੀ ਦੋ ਦੰਦ ਕੱਟੀ ਹੈ, ਇਹ ਬਹੁਤ ਚੰਗੀ ਹੈ। ਅਡਰ ਕੁਆਲਿਟੀ ਥਣ ਦੇਖ ਸਕਦੇ ਹੋ, ਬਹੁਤ ਚੰਗਾ ਥਣ ਆ। ਇਹ ਆ ਗਈ 3 ਨੰਬਰ ਤੇ, ਇਹ ਚਾਰ ਦੰਦ ਕੱਟੀ ਹੈ। ਅਡਰ ਕੁਆਲਿਟੀ ਦੇਖ ਸਕਦੇ ਹੋ ਸਾਰੀਆਂ ਸਾਰੀਆਂ 5 ਵਜੇ ਚੋਈਆਂ ਪਈਆਂ। ਹੁਣ ਵੱਜੇ ਆ ਜੀ 10:45 ਦਾ ਟਾਈਮ ਆ। ਇਹ ਆ ਗਈ 4 ਨੰਬਰ ਤੇ। ਇਹ 4 ਨੰਬਰ ਵਾਲੀ ਕੱਟੀ ਹੈ, ਇਹ ਵੀ ਦੋ ਦੰਦ ਆ। ਥਣ ਲੇਵਾ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ 5 ਨੰਬਰ ਤੇ, ਇਹ ਵੀ ਦੋ ਦੰਦ ਕੱਟੀ ਹੈ। ਇਹ ਕੱਲ ਸਵੇਰ ਸੂਈ ਆ। ਥਣ ਲੇਵਾ ਚੈੱਕ ਕਰ ਸਕਦੇ ਹੋ। ਕੋਈ ਵੀ ਝੋਟੀ ਕਿਸੇ ਚੌੜ ਨਹੀਂ ਕਰਦੀ, ਸਭ ਵਧੀਆ ਬਾਲਟੀ ਧਰ ਕੇ ਚਵਾਉਂਦੀਆਂ ਨੇ। ਸਾਰੀਆਂ ਕੱਟੀਆਂ ਇੱਕ ਤੋਂ ਇੱਕ ਚੰਗੀ ਕੱਟੀ ਹੈ। ਸਿੰਗੀ ਥਣ, ਮੁੱਠੀ ਵਾਲਾ ਥਣ ਆ ਸਾਰੀਆਂ ਦਾ। ਸਾਰੀਆਂ ਕੱਟੀਆਂ ਟੌਪ ਦੀਆਂ ਨੇ। ਕਿਸੇ ਵੀਰ ਨੇ ਲੈਣੀਆਂ ਹੋਣ ਤਾਂ ਤਾਂ ਵੀ ਮਿਲ ਜਾਣਗੀਆਂ, ਜੇ ਕਿਸੇ ਵੀਰ ਨੇ ਵੇਚਣੀਆਂ ਹੋਣ ਪਹਿਲਣ ਕੱਟੀਆਂ ਤਾਂ ਆਪਾਂ ਲੈ ਵੀ ਲਵਾਂਗੇ। ਨੰਬਰ ਤੁਹਾਨੂੰ ਦੱਸ ਦਿੰਨੇ ਆ, ਵੈਸੇ ਤਾਂ ਉੱਪਰ ਵੀ ਆਪਾਂ ਦੇਵਾਂਗੇ ਸਕਰੀਨ ਤੇ। ਨੰਬਰ ਹੈਗਾ 9877245225, 9877245225। ਇਹ ਕੱਟੀਆਂ ਮਾਨ ਫਾਰਮ ਤੁੰਗ ਵਾਲੀ ਉੱਥੇ ਨੇ। ਜੇ ਕਿਸੇ ਵੀਰ ਨੇ ਲੈਣੀਆਂ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਨੰਬਰ ਤੁਹਾਨੂੰ ਦੇ ਦਿੱਤਾ ਹੈ। ਠੀਕ ਹੈ ਬਾਈ ਜੀ।